ਪੋਦੀ ਦੂਜਹ ਭਾਗਾਂ ਵਾਲੀ, ਪੋਦੀ ਦੂਜਹ ਭਾਗਾਂ ਵਾਲੀ, ਪੋਦੀ ਦੂਜਹ ਭਾਗਾਂ ਵਾਲੀ, ਪੋਦੀ ਦੂਜਹ ਭਾਗਾਂ ਵਾਲੀ,
ਪੋਦੀ ਦੂਜੈ ਭਾਗਾਂ ਵਾਲੀ।
ਸੰਮਤ ਉੱਨੀ ਸੌ ਛਿਆਲੀ, ਸੰਮਤ ਉੱਨੀ ਸੌ ਛਿਆਲੀ,
ਸੰਮਤ ਉੱਨੀ ਸੌ ਛਿਆਲੀ, ਸੰਮਤ ਉੱਨੀ ਸੌ ਛਿਆਲੀ।
ਬ੍ਰਹਮ ਮਹੂਰਤ ਦੇ ਵਿੱਚ ਆ ਕੇ ਲਿਆ ਅਵਤਾਰ ਪ੍ਰੀਤਮਾ, ਦੇਵਾਂ ਜਨਮ ਵਧਾਈ ਸੌ ਸੌ ਵਾਰ ਪ੍ਰੀਤਮਾ।
ਦੇਵਾਂ ਜਨਮ ਵਧਾਈ ਸੌ ਸੌ ਵਾਰ ਪ੍ਰੀਤਮਾ, ਦੇਵਾਂ ਜਨਮ ਵਧਾਈ ਸੌ ਸੌ ਵਾਰ ਪ੍ਰੀਤਮਾ।
ਸੌ ਸੌ ਵਾਰ ਪ੍ਰੀਤਮਾ, ਲੱਖੋਂ ਵਾਰ ਪ੍ਰੀਤਮਾ,
ਲੱਖ ਬਾਰ ਪ੍ਰੀਤਮਾ, ਸੌ ਸੌ ਬਾਰ ਪ੍ਰੀਤਮਾ, ਲੱਖ ਬਾਰ ਪ੍ਰੀਤਮਾ, ਸੌ ਸੌ ਬਾਰ ਪ੍ਰੀਤਮਾ, ਲੱਖ ਬਾਰ ਪ੍ਰੀਤਮਾ, ਸੌ ਸੌ ਬਾਰ ਪ੍ਰੀਤਮਾ, ਲੱਖ ਵਾਰ ਪ੍ਰੀਤਮਾ।
ਮਾ। ਸਤਿਗੁਰ ਹੈ ਵਿਸ਼ਨੂੰ ਅਵਤਾਰੀ, ਸਤਿਗੁਰ ਹੈ ਵਿਸ਼ਨੂੰ ਅਵਤਾਰੀ,
ਗੁਰ ਹੈ ਵਿਸ਼ਨੂੰ ਅਵਤਾਰੀ, ਸਤਿਗੁਰ ਹੈ ਵਿਸ਼ਨੂੰ ਅਵਤਾਰੀ,
ਸਤਿਗੁਰ ਹੈ ਵਿਸ਼ਨੂੰ ਅਵਤਾਰੀ, ਸਤਿਗੁਰ ਹੈ ਵਿਸ਼ਨੂੰ ਅਵਤਾਰੀ।
ਸਤਿਗੁਰ ਹੈ ਵਿਸ਼ਨੂੰ ਅਵਤਾਰੀ, ਸਤਿਗੁਰ ਹੈ ਵਿਸ਼ਨੂੰ ਅਵਤਾਰੀ।
ਜਿਸ ਨੂੰ ਮੰਨਦੀ ਦੁਨੀਆ ਸਾਰੀ, ਜਿਸ ਨੂੰ ਮੰਨਦੀ ਦੁਨੀਆ ਸਾਰੀ,
ਜਿਸ ਨੂੰ ਮੰਨਦੀ ਦੁਨੀਆ ਸਾਰੀ, ਜਿਸ ਨੂੰ ਮੰਨਦੀ ਦੁਨੀਆ ਸਾਰੀ।
ਜਿਹੜਾ ਦਰ ਤੇਰੇ ਤੇ ਆ ਗਿਆ ਹੋ ਗਿਆ ਪਾਰ ਪ੍ਰੀਤਮਾ, ਦੇਵਾਂ ਜਨਮ ਵਧਾਈ ਸੌ ਸੌ ਵਾਰ ਪ੍ਰੀਤਮਾ।
ਦੇਵਾਂ ਜਨਮ ਵਧਾਈ ਸੌ ਸੌ ਬਾਰ ਪ੍ਰੀਤਮਾ, ਦੇਵਾਂ ਜਨਮ ਵਧਾਈ ਸੌ ਸੌ ਬਾਰ ਪ੍ਰੀਤਮਾ।
ਸਤਿਗੁਰ ਪਰਮ ਧਾਮ ਦੇ ਵਾਸੀ, ਸਤਿਗੁਰ ਪਰਮ ਧਾਮ ਦੇ ਵਾਸੀ,
ਸਤਿਗੁਰ ਪਰਮ ਧਾਮ ਦੇ ਵਾਸੀ, ਸਤਿਗੁਰ ਪਰਮ ਧਾਮ ਦੇ ਵਾਸੀ।
ਕੱਟਣ ਆਏ ਜਮ ਦੀ ਫਾਂਸੀ, ਕੱਟਣ ਆਏ ਜਮ ਦੀ ਫਾਂਸੀ,
ਕੱਟਣ ਆਏ ਜਮ ਦੀ ਫਾਂਸੀ, ਕੱਟ ਆਏ ਜਮ ਦੀ ਫਾਂਸੀ।
ਜਿਹੜਾ ਚਰਨਾਂ ਦੇ ਵਿੱਚ ਆ ਗਿਆ ਹੋ ਗਿਆ ਪਾਰ ਪ੍ਰੀਤਮਾ, ਦੇਵਾਂ ਜਨਮ ਵਧਾਈ ਸੌ ਸੌ ਵਾਰ ਪ੍ਰੀਤਮਾ।
ਦੇਵਾਂ ਜਨਮ ਵਧਾਈ ਸੌ ਸੌ ਵਾਰ ਪ੍ਰੀਤਮਾ, ਦੇਵਾਂ ਜਨਮ ਵਧਾਈ ਸੌ ਸੌ ਵਾਰ ਪ੍ਰੀਤਮਾ।
ਸੌ ਸੌ ਵਾਰ ਪ੍ਰੀਤਮਾ, ਲੱਖੋਂ ਵਾਰ ਪ੍ਰੀਤਮਾ, ਸੌ ਸੌ ਵਾਰ ਪ੍ਰੀਤਮਾ। ਤੇਰੀ ਸੰਗਤ ਪਈ ਜਸ ਗਾਵੇ, ਤੇਰੀ ਸੰਗਤ ਪਈ ਜਸ ਗਾਵੇ।
ਤੇਰੀ ਸੰਗਤ ਪਈ ਜਸ ਗਾਵੇ, ਤੇਰੀ ਸੰਗਤ ਪਈ ਜਸ ਗਾਵੇ।
ਤੇਰੀ ਸੰਗਤ ਪਈ ਗੁਣ ਗਾਵੇ, ਤੇਰੀ ਸੰਗਤ ਪਈ ਗੁਣ ਗਾਵੇ।
ਤੇਰੀ ਸੰਗਤ ਪਈ ਗੁਣ ਗਾਵੇ, ਤੇਰੀ ਸੰਗਤ ਪਈ ਗੁਣ ਗਾਵੇ।
ਕਾਸ਼ੀ ਵਾਲਾ ਸ਼ਗਨ ਮਨਾਵੇ, ਕਾਸ਼ੀ ਵਾਲਾ ਸ਼ਗਨ ਮਨਾਵੇ।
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 ਤੇਰੀ ਸੰਗਤ ਸ਼ਗਨ ਮਨਾਵੇ, ਤੇਰੀ ਸੰਗਤ ਸ਼ਗਨ ਮਨਾਵੇ।
ਤੇਰੀ ਸੰਗਤ ਸ਼ਗਨ ਮਨਾਵੇ, ਤੇਰੀ ਸੰਗਤ ਸ਼ਗਨ ਮਨਾਵੇ।
ਕਾਸ਼ੀ ਵਾਲਾ ਸ਼ਗਨ ਮਨਾਵੇ, ਕਾਸ਼ੀ ਵਾਲਾ ਸ਼ਗਨ ਮਨਾਵੇ।
ਕਾਸ਼ੀ ਵਾਲਾ ਸ਼ਗਨ ਮਨਾਵੇ, ਕਾਸ਼ੀ ਵਾਲਾ ਸ਼ਗਨ ਮਨਾਵੇ।
ਤੇਰੇ ਚਰਨਾਂ ਤੋਂ ਬਲਿਹਾਰੇ ਸੌ ਸੌ ਵਾਰ ਪ੍ਰੀਤਮਾ, ਦੇਵਾਂ ਜਨਮ ਵਧਾਈ ਸੌ ਸੌ ਵਾਰ ਪ੍ਰੀਤਮਾ।
ਬਾਰ ਦੇਵਾਂ ਜਨਮ ਵਧਾਈ ਸੌ ਸੌ ਵਾਰ ਪ੍ਰੀਤਮਾ, ਦੇਵਾਂ ਜਨਮ।